ਠੀਕ ਹੈ ਜੀ। ਰੋਣਾ ਨਹੀਂ,
ਉਹ ਤਾਂ ਅਗਲੇ ਨੇ ਸਾਡਾ
ਕੋਈ ਗੱਲ ਨਹੀਂ।
ਰੋਣਾ ਨਹੀਂ, ਫਿਰ ਰੋਣਾ ਕੋਈ। ਮੈਂ ਹੈਗਾ, ਮੈਂ ਤੁਹਾਡਾ ਪੋਤਾ ਵੀ ਆ ਗਿਆ। ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਰੋਣਾ ਨਹੀਂ ਹੈਗਾ ਜੀ।
ਰਿਸ਼ਵਤ, ਭ੍ਰਿਸ਼ਟਾਚਾਰ, ਨਸ਼ਾ ਤੇ ਤਸਕਰੀ ਵਰਗੇ ਗੰਦੇ ਕੰਮਾਂ ਦੀ ਦਲਦਲ 'ਚ ਫਸੇ ਪੁਲਿਸ ਅਧਿਕਾਰੀਆਂ ਬਾਰੇ ਅਕਸਰ ਹੀ ਵੀਡੀਓ ਅਤੇ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਜਿੱਥੇ ਇੱਕ ਪਾਸੇ ਗਰੀਬਾਂ, ਮਜਲੂਮਾਂ ਤੇ ਅੱਤਿਆਚਾਰ ਕਰਨ ਵਾਲੇ ਪੁਲਿਸ ਅਧਿਕਾਰੀਆਂ ਸੁਰਖੀਆਂ 'ਚ ਬਣੇ ਰਹਿੰਦੇ ਨੇ, ਉੱਥੇ ਹੀ ਪੰਜਾਬ ਪੁਲਿਸ ਦਾ ਇੱਕ ਅਜਿਹਾ ਵੀ ਮੁਲਾਜ਼ਮ ਹੈ ਜੋ ਗਰੀਬ ਅਤੇ ਬੇਸਹਾਰਾ ਬਜ਼ੁਰਗ ਜੋੜਿਆਂ ਦੀ ਸੇਵਾ ਵਿੱਚ ਲੱਗਿਆ ਹੋਇਆ ਹੈ। ਜਿਸ ਨੇ ਆਪਣਾ ਢਿੱਡ ਭਰਨਾ ਹੋਵੇ, ਉਹ ਆਪਣੇ ਹੱਕ ਦੀ ਕਮਾਈ ਨਾਲ ਰੱਜ ਵੀ ਸਕਦਾ ਹੈ ਤੇ ਹੋਰਾਂ ਨੂੰ ਰਜਾ ਵੀ ਸਕਦਾ ਹੈ। ਇਹੀ ਕੰਮ ਕਰਦਾ ਹੈ ਪੰਜਾਬ ਪੁਲਿਸ ਦਾ ਇਹ ਨੌਜਵਾਨ।
ਮੈਂ ਕੂਮ ਕਰਾਂ ਖਾਣਾ।
ਨਾ ਕਰਨਾ ਹੀ ਨਹੀਂ ਆਪਣੇ ਕੋਲੇ।
ਠੀਕ ਹੈ ਜੀ। ਰੋਣਾ ਨਹੀਂ, ਨਹੀਂ ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਗਾ।
ਸਾਡੇ ਘਰਾਂ ਕੋਲੇ ਜ਼ਮੀਨਾਂ, ਸਾਡੇ ਕੋਲੇ, ਸਾਡੇ ਕੋਲ ਕੁਛ ਵੀ ਨਹੀਂ। ਉਹ ਤਾਂ ਅਗਲੇ ਨੇ ਸਾਡਾ ਘਰ ਦਾ।
ਕੋਈ ਗੱਲ ਨਹੀਂ ਮਾਤਾ,
ਰੋਣਾ ਨਹੀਂ, ਫਿਰ ਰੋਣਾ ਕੋਈ। ਮੈਂ ਹੈਗਾ, ਮੈਂ ਤੁਹਾਡਾ ਪੋਤਾ ਵੀ ਆ ਗਿਆ।
ਕੋਈ ਨਾ, ਤੁਹਾਡੀ ਨੂੰਹ ਵੱਡੀ, ਬੱਚੇ ਨੇ ਐਡੇ ਐਡੇ ਛੋਟੇ ਛੋਟੇ ਨੇ।
ਹਾਂ, ਰੋਣਾ ਨਹੀਂ,
ਕੋਈ ਗੱਲ ਨਹੀਂ,
ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ,
ਰੋਣਾ ਨਹੀਂ ਹੈਗਾ ਜੀ।
ਪੁੱਤ ਮੇਰਾ ਸੱਤ ਸਾਲ ਦੀ ਉਮਰ ਦਾ ਕੰਮ ਕਰ ਐਡਾ ਕਰ ਕੋਈ ਨਾ।
ਰੋਣਾ ਨਹੀਂ, ਰੋਣਾ ਨਹੀਂ।
ਕੋਈ ਗੱਲ ਨਹੀਂ ਮਾਤਾ।
ਆ ਗਿਆ, ਆ ਗਿਆ।
ਤੁਹਾਨੂੰ ਮੈਂ ਗੱਲ ਫੇਰ ਦੱਸਾਂ।
ਤੁਸੀਂ ਹੁਣੇ ਵੀਡੀਓ ਵਿੱਚ ਦੇਖਿਆ ਕਿ ਕਿਵੇਂ ਆਪਣੀ ਗੱਡੀ 'ਚੋਂ ਰਾਸ਼ਨ ਪਾਣੀ ਕੱਢ ਕੇ ਇੱਕ ਪੁਲਿਸ ਮੁਲਾਜ਼ਮ ਇੱਕ ਗਰੀਬ ਤੇ ਬੇਸਹਾਰਾ ਬਜ਼ੁਰਗ ਜੋੜੇ ਦੇ ਘਰ ਜਾ ਕੇ ਖੁਦ ਉਹਨਾਂ ਨੂੰ ਦੇ ਕੇ ਆਉਂਦਾ ਹੈ। ਜੀ ਹਾਂ, ਇਹ ਨੌਜਵਾਨ ਪੁਲਿਸ ਮਹਿਕਮੇ 'ਚ ਨੌਕਰੀ ਦੇ ਨਾਲ-ਨਾਲ ਸਮਾਜ ਸੇਵਾ ਵੀ ਕਰਦਾ ਹੈ। ਜਿਹੜੇ ਵੀ ਬਜ਼ੁਰਗ ਜੋੜੇ ਗਰੀਬ ਨੇ ਅਤੇ ਬੇਸਹਾਰਾ ਨੇ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੈ, ਇਹ ਨੌਜਵਾਨ ਉਹਨਾਂ ਲਈ ਇੱਕ ਉਮੀਦ ਦੀ ਕਿਰਨ ਬਣ ਕੇ ਉੱਭਰਿਆ ਹੈ। ਆਪਣੀ ਕਮਾਈ 'ਚੋਂ ਹਰ ਮਹੀਨੇ ਇਹ ਨੌਜਵਾਨ ਬਜ਼ੁਰਗਾਂ ਨੂੰ ਜ਼ਰੂਰਤ ਦਾ ਸਮਾਨ ਦੇ ਕੇ ਆਉਂਦਾ ਹੈ, ਜਿਸ ਕਾਰਨ ਬਜ਼ੁਰਗ ਵੀ ਇਸ ਨੂੰ ਆਪਣਾ ਹੀ ਪੁੱਤ ਮੰਨਦੇ ਨੇ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਅਨੁਸਾਰ ਇਹ ਨੌਜਵਾਨ ਲੁਧਿਆਣਾ ਜ਼ਿਲ੍ਹਾ ਦੇ ਅਧੀਨ ਆਉਂਦੇ ਪੁਲਿਸ ਵਿਭਾਗ ਵਿੱਚ ਤਾਇਨਾਤ ਹੈ। ਇਹ ਵੀਡੀਓ ਦੇਖ ਕੇ ਤਾਂ ਇਹੀ ਕਿਹਾ ਜਾ ਸਕਦਾ ਹੈ ਕਿ ਅਜਿਹੇ ਪੁਲਿਸ ਵਾਲੇ ਹਰ ਸ਼ਹਿਰ, ਹਰ ਥਾਂ ਤੇ ਹਰ ਪਿੰਡ 'ਚ ਮੌਜੂਦ ਰਹਿਣੇ ਚਾਹੀਦੇ ਨੇ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।